ਪੱਟੀ ਤੋਂ ਜਿਹੜੀ ਲਾਹੌਰ ਨੂੰ ਪੁਰਾਣੇ ਸਮੇਂ ਸ਼ਾਹੀ ਸੜਕ ਜਾਂਦੀ ਸੀ, ਉਹਦੇ ਉੱਪਰ ਇੱਕ ਪਿੰਡ ਹੈ ਪੂਹਲਾ। ਪੂਹਲੇ ਪਿੰਡ ਦੇ ਵਿੱਚ ਸਰਦਾਰ ਜੋਧ ਸਿੰਘ ਦੇ ਘਰ ਭਾਈ ਤਾਰੂ ਸਿੰਘ ਦਾ ਜਨਮ ਹੁੰਦਾ ਹੈ ਸਤਾਰਾਂ ਸੌ ਵੀਹ ਈਸਵੀ 'ਚ। ਸਤਾਰਾਂ ਸੌ ਪੰਤਾਲੀ 'ਚ ਸ਼ਹਾਦਤ ਹੋ ਜਾਂਦੀ ਹੈ, ਉਮਰ ਬਣਦੀ ਹੈ ਪੱਚੀ ਸਾਲ। ਸੁਭਾਅ ਬਹੁਤ ਚੰਗਾ, ਨੇਕ ਦਿਲ ਹੈ। ਮਾਂ ਨੇ ਬਚਪਨ ਤੋਂ ਹੀ ਗੁਰਬਾਣੀ ਦੇ ਸ਼ਬਦ ਸੁਣਾ ਸੁਣਾ ਕੇ, ਗੁਰੂ ਚਰਨਾਂ ਨਾਲ ਜੋੜ ਜੋੜ ਕੇ ਪਰਵਰਿਸ਼ ਕੀਤੀ। ਛੋਟੀ ਉਮਰ ਸੀ, ਪਿਤਾ ਚੜ੍ਹਾਈ ਕਰ ਗਿਆ, ਜ਼ਿੰਮੇਵਾਰੀ ਮਾਂ ਤੇ ਪੈ ਗਈ। ਇੱਕ ਭੈਣ ਹੈ, ਉਹਦਾ ਨਾਮ ਹੈ ਬੀਬੀ ਤਾਰੂ। ਪੁਰਾਣੇ ਸਮੇਂ 'ਚ ਨਾ ਰਲਦੇ ਮਿਲਦੇ ਨਾਮ ਅਕਸਰ ਬੱਚਿਆਂ ਦੇ ਰੱਖ ਦਿਆ ਕਰਦੇ ਸਨ। ਜਿਵੇਂ ਆਪਾਂ ਪੜ੍ਹਦੇ ਹਾਂ ਬੇਬੇ ਨਾਨਕੀ, ਭਰਾ ਨੇ ਨਾਨਕ, ਭੈਣ ਦਾ ਨਾਮ ਸੀ ਤਾਰੋ, ਭਰਾ ਦਾ ਨਾਮ ਬਣਿਆ ਤਾਰੂ। ਸਮਾਂ ਆਪਣੀ ਚਾਲੇ ਚੱਲਿਆ, ਜਵਾਨ ਹੋ ਗਏ। ਤੇ ਉਹ ਸਮਾਂ ਸੀ ਜਦੋਂ ਸਿੱਖਾਂ ਦੇ ਸਿਰਾਂ ਦੇ ਮੁੱਲ ਪੈਂਦੇ ਸਨ, ਸਿਰਾਂ ਦੇ। ਹੁਣ ਇੱਥੇ ਇੱਕ ਬੇਨਤੀ ਹੋਰ ਕਰਦੇ ਹਾਂ, ਸਮਾਂ ਮੇਰੇ ਕੋਲ ਸੀਮਤ ਹੈ ਪਰ ਗੱਲ ਬਹੁਤ ਜ਼ਰੂਰੀ ਹੈ ਕਹਿਣ ਵਾਲੀ। ਸਿੱਖ ਦੇ ਸਿਰ ਦੀ ਕੀਮਤ ਕੀ ਹੈ? ਆਪਾਂ ਕਦੀ ਗੌਰ ਕੀਤਾ ਵੀ ਸਾਡਾ ਸਾਡੀ ਵੈਲਿਊ ਕੀ ਸੀ ਤੇ ਅੱਜ ਕੀ ਰਹਿ ਗਈ ਹੈ? ਸਿੱਖ ਦਾ ਕੱਲਾ ਸਿਰ ਮੁੱਲ ਪਾਇਆ ਜਾਂਦਾ ਸੀ ਵੀ ਜੇ ਕੋਈ ਬੰਦਾ ਸਿੱਖ ਦਾ ਸਿਰ ਕੱਟ ਕੇ ਲਿਆ ਦੇ ਨਾ, ਅੱਸੀ ਰੁਪਈਆ, ਸੌ ਰੁਪਈਆ, ਇੱਕ ਸੌ ਵੀਹ ਰੁਪਈਆ ਉਹਨਾਂ ਸਮਿਆਂ 'ਚ ਮਿਲਦਾ, ਉਹ ਅੱਜ ਦਾ ਕਈ ਹਜ਼ਾਰ ਤੇ ਲੱਖ ਬਣ ਜਾਂਦਾ। ਲੱਖ ਹੀ ਮੰਨ ਕੇ ਚੱਲੋ, ਪੰਜਾਹ ਪੰਜਾਹ ਹਜ਼ਾਰ, ਦੋ ਦੋ ਲੱਖ, ਦਸ ਦਸ ਲੱਖ ਤੇ ਪਿਛਲੇ ਸਮੇਂ 'ਤੇ ਪੈਂਦਾ ਰਿਹਾ ਚੁਰਾਸੀ ਤੋਂ ਬਾਅਦ। ਉਹ ਕਹਿੰਦੇ ਸਿੱਖ ਦੇ ਸਿਰ ਦਾ ਮੁੱਲ ਸੌ ਰੁਪਈਆ, ਕੱਟੇ ਹੋਏ ਸਿਰ ਦਾ ਮੁੱਲ। ਤੇ ਦੂਜੇ ਪਾਸੇ ਇੱਥੋਂ ਅਬਦਾਲੀ ਵਰਗੇ ਹਜ਼ਾਰਾਂ ਦੀ ਗਿਣਤੀ 'ਚ ਲੋਕਾਂ ਨੂੰ ਚੁੱਕ ਕੇ ਗੁਲਾਮ ਬਣਾ ਕੇ ਲੈ ਜਾਂਦੇ ਸਨ, ਗਜਨੀ ਦੇ ਬਾਜ਼ਾਰਾਂ 'ਚ ਵੇਚਦੇ ਸਨ। ਪੂਰਾ ਬੰਦਾ, ਸਾਬਤਾ ਬੰਦਾ, ਜਿਉਂਦਾ ਜਾਗਦਾ ਬੰਦਾ, ਮੁੱਲ ਕਿੰਨਾ ਪੈਂਦਾ? ਟਕੇ ਦਾ। ਆਖੋ ਸਤਨਾਮ ਸ਼੍ਰੀ। ਟਕੇ ਟਕਿਆਂ 'ਚ ਲੋਕ ਵਿਕੇ। ਸਿੱਖ ਦਾ ਸਿਰ ਵੀ ਸੌ ਰੁਪਈਏ 'ਚ ਵਿਕਦਾ ਸੀ। ਇਹ ਸਾਡੀ ਵੈਲਿਊ ਸੀ, ਪੁਰਖਿਆਂ ਦੀ ਕਮਾਈ ਸੀ ਸਾਡੀ। ਅੱਜ ਉਹੀ ਸਿਰ ਹੈ ਜਿਹਦਾ ਹਜ਼ਾਰਾਂ 'ਚ ਮੁੱਲ ਲੱਖਾਂ 'ਚ ਪੈਂਦਾ ਸੀ, ਉਹਦੇ ਨਾਈਆਂ ਅੱਗੇ ਬੈਠਾ ਹੁੰਦਾ। ਅੱਜ ਸ਼ਰਾਬਾਂ 'ਚ, ਪੱਬਾਂ 'ਚ, ਕਲੱਬਾਂ 'ਚ, ਬਾਰਾਂ 'ਚ, ਫੈਸ਼ਨ ਪ੍ਰਸਤੀ 'ਚ ਸਿਰ ਰੁਲ ਗਏ ਸਾਡੇ। ਕੀਮਤ ਕਿਹਨੇ ਪਾਉਣੀ ਹੈ ਤੁਹਾਡੀ? ਆਪ ਹੀ ਰੋਲੀ ਆਪਾਂ। ਜੇ ਮੁੱਲ ਪਿਆ, ਕੋਈ ਕੁਆਲਿਟੀ ਸੀ ਨਾ, ਕੋਈ ਗੁਣ ਸੀ, ਕੋਈ ਵਿਚਾਰ ਸੀ, ਕੋਈ ਗੁਰੂ ਸਾਹਿਬ ਦੀ ਕਿੰਨੀ ਕਿਰਪਾ ਸੀ ਵੀ ਦੁਸ਼ਮਣ ਵੀ ਕਹਿੰਦਾ ਵੀ ਇੱਕ ਸਿਰ ਲਿਆਓ, ਸੌ ਰੁਪਈਆ ਲੈ ਜਾਓ। ਜਿਉਂਦੇ ਬੰਦੇ ਨੂੰ ਕਹਿ ਰਿਹਾ ਕੋਈ ਨਹੀਂ, ਟਕੇ ਚ ਕਦੇ ਫ੍ਰੀ ਵੀ ਲੈ ਜਾਓ, ਕੋਈ ਲੋੜ ਨਹੀਂ ਨਾ, ਕਿਉਂ ਉਹਦੇ ਪੱਲੇ ਹੈ ਹੀ ਕੱਖ ਨਹੀਂ। ਕਿੰਨਾ ਕੁਛ ਸੀ, ਕਿੰਨੇ ਅਮੀਰ ਸੀ ਆਪਾਂ। ਵਿਰਸੇ ਦੀ ਅਮੀਰੀ, ਵਿਰਾਸਤ ਦੀ ਅਮੀਰੀ, ਸੰਸਕਾਰਾਂ ਦੀ ਅਮੀਰੀ ਬਹੁਤ ਵੱਡੀ ਹੁੰਦੀ ਹੈ। ਮਹਾਰਾਜ ਕਹਿੰਦੇ ਜਿਨ੍ਹਾਂ ਕੋਲ ਧਨ ਹੈ ਨਾ, ਕੱਲਾ ਧਨ, ਉਹ ਬੜੇ ਗਰੀਬ ਨੇ, ਕੰਗਾਲ ਨੇ, ਪਰ ਜਿਨ੍ਹਾਂ ਦੇ ਕੋਲ ਗੁਰੂ ਹੈ, ਨਾਨਕ ਦੀ ਸਿੱਖੀ ਹੈ, ਪਾਤਸ਼ਾਹ ਦੀ ਮਿਹਰ ਹੈ, ਸਭ ਤੋਂ ਵੱਡੇ ਅਮੀਰ ਤੇ ਬਾਦਸ਼ਾਹ ਉਹ ਲੋਕ ਹੁੰਦੇ ਆ। ਮੈਂ ਤਾਂ ਇਹ ਬੇਨਤੀ ਕਰਦੇ ਹਾਂ, ਸੌਰੀ ਟੂ ਸੇ, ਇਹਨੂੰ ਮਾਈਂਡ ਨਾ ਕਰਿਓ ਪਲੀਜ਼, ਕਿਉਂਕਿ ਚਲੋ ਗੱਲ ਆ ਕੁਦਰਤੀ ਚੱਲਦੀ ਹੈ ਵੀ ਆਪਾਂ, ਮੈਂ ਤਾਂ ਬੇਨਤੀ, ਆਪਾਂ ਗਵਾਇਆ ਵੀ ਤਾਂ ਬਹੁਤ ਕੁਝ ਹੈ। ਅੱਜ ਸਾਡਾ ਕੋਈ ਮੁੱਲ ਹੀ ਨਹੀਂ ਪਾ ਰਿਹਾ। ਕਿਉਂ? ਅੱਜ ਸਾਡੇ 'ਚ ਕੁਆਲਿਟੀ ਨਹੀਂ ਰਹਿ ਗਈ। ਜਿਹਦੇ 'ਚ ਹੈ, ਜਿਹਦੇ 'ਚ ਕਿਰਪਾ ਹੈ, ਸਿੱਖੀ ਹੈ ਕੋਲ, ਉਹਦਾ ਅੱਜ ਵੀ ਮੁੱਲ ਹੈ। ਅੱਜ ਵੀ ਸਿੱਖਾਂ ਦੇ ਸਿਰਾਂ ਦੇ ਮੁੱਲ ਪੈ ਰਿਹਾ, ਟਾਰਗੇਟ ਕਰ ਕਰ ਮਾਰੇ ਜਾ ਰਹੇ ਨੇ, ਉਹ ਮਾਰੇ ਜਾ ਰਹੇ ਆ, ਉਹ ਟਾਰਗੇਟ ਕੀਤੇ ਜਾ ਰਹੇ ਆ ਜਿਨ੍ਹਾਂ ਦੇ ਅੰਦਰ ਕੁਝ ਹੈ। ਉਹ ਨਿਸ਼ਾਨਾ ਬਣਦਾ ਹੈ, ਸਮੇਂ ਤੋਂ ਬਣਦਾ ਹੈ, ਸ਼ੁਰੂ ਤੋਂ, ਗੁਰੂ ਕਿਰਪਾ ਕਰਨ।
ਤੇ ਸਾਧ ਸੰਗਤ, ਉਹਨਾਂ ਸਮਿਆਂ ਦੇ ਵਿੱਚ ਭਾਈ ਤਾਰੂ ਸਿੰਘ ਨਾ, ਜਿਹੜੇ ਉਹ ਸਿੰਘ ਸਨ ਜਿਹੜੇ ਜੰਗਲਾਂ 'ਚ ਰਹਿੰਦੇ ਸਨ, ਸਰਕਾਰ ਦੀਆਂ ਵਧੀਕੀਆਂ ਦਾ, ਜ਼ੁਲਮਾਂ ਦਾ ਵਿਰੋਧ ਕਰਦੇ ਸਨ, ਸਰਕਾਰ ਵਾਸਤੇ ਉਹ ਬਾਗੀ ਸਨ। ਭਾਈ ਤਾਰੂ ਸਿੰਘ ਉਹਨਾਂ ਨੂੰ ਪ੍ਰਸ਼ਾਦਾ ਛਕਾਉਂਦੇ ਸਨ, ਆਓ ਭਗਤ ਕਰਦੇ ਸਨ। ਇਸ ਚੀਜ਼ ਦੀ ਗੱਲ, ਇਸ ਗੱਲ ਦੀ ਚੁਗਲੀ ਹਰਭਗਤ ਨਿਰੰਜਨੀਆ, ਉਹ ਸਿੱਖਾਂ ਦੇ ਖਿਲਾਫ ਭੁਗਤਦਾ ਸੀ। ਸਿੱਖ ਹਿੰਦੂਆਂ ਦੀ ਭਾਰਤ ਦੀ ਰੱਖਿਆ ਵਾਸਤੇ ਸਨ, ਉਹ ਇਹਨਾਂ ਚੋਂ ਹੋ ਕੇ ਸਿੱਖਾਂ ਦੇ ਖਿਲਾਫ ਜਾਂਦਾ ਸੀ, ਸਰਕਾਰ ਦਾ ਮੁਖਬਰ ਸੀ, ਟਾਊਟ। ਇੱਕ ਹੋਰ ਧਿਆਨ ਰੱਖਿਓ, ਸਿੱਖਾਂ ਨੂੰ ਗੈਰਾਂ ਨੇ ਬਹੁਤ ਘੱਟ ਮਾਰਿਆ, ਆਪਣਿਆਂ ਨੇ ਮਾਰ ਜ਼ਿਆਦਾ ਮਾਰੀ ਆ। ਖਾਸ ਤੌਰ ਤੇ ਜਿਹੜੇ ਸਿੱਖਾਂ ਸਿੱਖੀ ਭੇਸ ਦੇ ਵਿੱਚ ਟਾਊਟ ਸਨ ਨਾ, ਮੁਖਬਰ, ਉਹਨਾਂ ਨੇ ਸਿੱਖੀ ਦਾ ਬੜਾ ਨੁਕਸਾਨ ਕੀਤਾ। ਦੂਜਾ ਸਾਹਮਣੇ ਆ ਕੇ ਲੜਦਾ, ਪਰ ਜਿਹੜਾ ਪਿੱਠ ਦੇ ਪਿੱਛੇ ਖੜਾ ਉਹਦਾ ਕੀ ਕਰਾਂਗੇ? ਬਹੁਤੇ ਵਾਰ ਪਿੱਠ ਤੇ ਹੋਏ। ਹਰਭਗਤ ਨਿਰੰਜਨੀ ਨੇ ਚੁਗਲੀ ਕੀਤੀ ਜ਼ਕਰੀਆ ਖਾਨ ਨੂੰ, ਕਹਿੰਦਾ, ਉਹ ਕਹਿੰਦਾ ਵੀ ਸਿੱਖ ਮਰਦੇ ਕਿਉਂ ਨਹੀਂ, ਵੀ ਅਸੀਂ ਇੰਨੇ ਮਾਰਦੇ, ਇੰਨੇ ਜੰਗ ਯੁੱਧ ਕਰਦੇ, ਇੰਨਾ ਕੁਝ ਕਰਦੇ। ਉਹ ਕਹਿੰਦਾ ਮਰਨ ਨੂੰ ਕਿੱਥੇ? ਭਾਈ ਤਾਰੂ ਸਿੰਘ ਤਾਂ ਸਿੱਖਾਂ ਨੂੰ ਪ੍ਰਸ਼ਾਦਾ ਪਾਣੀ ਛਕਾਉਂਦਾ, ਉਹਨਾਂ ਦੀ ਮਦਦ ਕਰਦਾ, ਉਹਨਾਂ ਦੇ ਨਾਲ ਖੜਦਾ। ਕਹਿੰਦੇ ਭਾਈ ਤਾਰੂ ਸਿੰਘ ਨੂੰ ਗ੍ਰਿਫਤਾਰ ਕਰੋ। ਮੈਂ ਸੰਖੇਪ 'ਚ ਰੱਖਾਂ, ਢਾਡੀ ਜੱਥਾ ਆ ਗਿਆ, ਇਹਨਾਂ ਨੇ ਵਿਸਥਾਰ ਕਰਨਾ ਹੈ। ਤਾਰੂ ਸਿੰਘ ਦੀ ਗ੍ਰਿਫਤਾਰੀ ਹੋ ਜਾਂਦੀ ਹੈ, ਪੇਸ਼ੀ ਪੈ ਜਾਂਦੀ ਹੈ। ਹਾਂ ਵੀ ਤਾਰੂ ਸਿੰਘ, ਤੂੰ ਸਰਕਾਰ ਦਾ ਬਾਗੀ ਹੈ। ਕਹਿੰਦੇ ਦੱਸੋ ਮੈਂ ਕੀ ਗੁਨਾਹ ਕੀਤਾ, ਤੂੰ ਬਾਗੀ ਸਿੱਖਾਂ ਦੀ ਮਦਦ ਕਰਦਾ। ਕਹਿੰਦੇ ਮੇਰੇ ਭਰਾ ਨੇ, ਰੱਬ ਦੇ ਨੇਕ ਬੰਦੇ ਨੇ, ਮੈਂ ਬਾਗੀ ਸਿੱਖਾਂ ਦੀ ਨਹੀਂ, ਜਿਹੜਾ ਵੀ ਮੇਰੇ ਕੋਲ ਲੋੜਵੰਦ ਆਉਂਦਾ। ਭਾਈ ਤਾਰੂ ਸਿੰਘ ਦਾ ਇੰਨਾ ਵੱਡਾ ਆਦਰ ਮਾਣ ਹੈ, ਇਲਾਕੇ ਦੇ ਸਾਰੇ ਹਿੰਦੂ, ਸਾਰੇ ਮੁਸਲਮਾਨ, ਹੋਰ ਵੀ ਕਈ ਨਾਨ ਸਿੱਖ ਪਰਸਨ, ਪੂਰੇ ਪਰਿਵਾਰਾਂ ਦੇ ਪਰਿਵਾਰ ਉਹਨਾਂ ਦਾ ਬਹੁਤ ਆਦਰ ਮਾਣ ਸਤਿਕਾਰ ਕਰਦੇ ਸਨ, ਉਹਨੂੰ ਦੇਵਤਾ ਬੰਦਾ ਕਹਿੰਦੇ ਸਨ। ਭਾਈ ਤਾਰੂ ਸਿੰਘ ਦਾ ਜੀਵਨ ਸੀ, ਕਿਰਦਾਰ। ਉਹ ਕਹਿੰਦੇ ਵੀ ਦੇਖੋ ਮੇਰੇ ਕੋਲ ਤੇ ਜੋ ਆ ਗਿਆ ਨਾ, ਮੈਂ ਤੇ ਰੱਬ ਦਾ ਬੰਦਾ ਜਾਣ ਕੇ ਉਹਦੀ ਮਦਦ ਕਰਦਾ। ਕਹਿੰਦੇ ਤੂੰ ਸਾਡਾ ਟੈਕਸ ਨਹੀਂ ਭਰਿਆ। ਕਹਿੰਦੇ ਕਢਾ ਕੇ ਵੇਖ ਲਓ, ਸਾਰਾ ਟੈਕਸ ਪੇ ਕੀਤਾ ਹੋਇਆ। ਹੁਣ ਗੱਲ ਇਹ ਹੁੰਦੀ ਹੈ ਨਾ, ਉਹ ਕਹਾਵਤ ਸੁਣੀ ਹੈ ਵੀ ਇੱਕ ਵਾਰ ਨਾ ਸ਼ੇਰ ਪਾਣੀ ਪੀ ਰਿਹਾ ਇੱਕ ਦਰਿਆ ਤੇ, ਉਹਦੇ ਸਾਹਮਣੇ ਪਾਣੀ ਦਾ ਵਹਾਅ ਇੱਧਰੋਂ ਆ ਰਿਹਾ, ਅੱਗੇ ਇੱਕ ਬੱਕਰੀ ਦਾ ਲੇਲਾ ਪਾਣੀ ਪੀਂਦਾ। ਉਹ ਕਹਿੰਦਾ ਵੀ ਤੂੰ ਮੇਰਾ ਪਾਣੀ ਜੂਠਾ ਕਰਦਾ ਹੈ। ਕਹਿੰਦਾ ਜਨਾਬ ਪਾਣੀ ਤਾਂ ਤੁਹਾਡੇ ਵਾਲੇ ਪਾਸਿਓਂ ਆ ਰਿਹਾ, ਮੈਂ ਥੋੜ੍ਹੀ ਕਰਦਾ। ਹੁਣ ਕੋਈ ਗੱਲ ਨਹੀਂ ਲੱਭੀ, ਕਿਉਂਕਿ ਤਾਕਤਵਰ ਸੀ ਨਾ, ਬਹਾਨਾ ਚਾਹੀਦਾ ਸੀ। ਕਹਿੰਦਾ ਪਿਛਲੇ ਸਾਲ ਤੇਰੇ ਪਿਓ ਨੇ ਮੈਨੂੰ ਗਾਲ ਕੱਢੀ ਸੀ ਨਾ, ਤੂੰ ਮੈਨੂੰ ਗਾਲ ਕੱਢੀ। ਕਹਿੰਦਾ ਉਦੋਂ ਤਾਂ ਮੈਂ ਜੰਮਿਆ ਵੀ ਨਹੀਂ ਸੀ। ਕਹਿੰਦਾ ਫਿਰ ਤੇਰੇ ਪਿਓ ਨੇ ਕੱਢੀ ਹੋਣੀ, ਮਾਰ ਕੇ ਖਾ ਗਏ। ਬਹਾਨਾ ਚਾਹੀਦਾ ਸੀ, ਤਾਕਤ ਦਾ ਦੁਰਉਪਯੋਗ ਕੀਤਾ ਜਾਂਦਾ ਅਕਸਰ। ਇਹਨਾਂ ਨੇ ਫਿਰ ਕੋਈ ਗੱਲ ਨਹੀਂ ਸੁਣੀ। ਕਹਿੰਦੇ ਤੈਨੂੰ ਜਾਂ ਤੇ ਮੁਸਲਮਾਨ ਬਣਨਾ ਪੈਣਾ ਜਾਂ ਫਿਰ ਮਰਨ ਵਾਸਤੇ ਤਿਆਰ ਹੋ ਜਾ। ਭਾਈ ਤਾਰੂ ਸਿੰਘ ਕਹਿੰਦੇ ਵੀ ਦੇਖੋ ਅਸੀਂ ਹਾਂ ਗੁਰੂ ਨਾਨਕ ਦੇ ਸਿੱਖ, ਭਾਈ ਬਾਹਰ ਹੋ ਜਾਓ ਵੀਰੋ, ਇਹਨਾਂ ਨੂੰ ਕਹੋ ਬਾਹਰ ਚੱਲ ਜਾਓ ਜੇ ਗੱਲਾਂ ਕਰਨੀਆਂ। ਜੇ ਇੰਨੀ ਇਕਾਗਰਤਾ ਨਾਲ ਆਪਾਂ ਕਥਾ ਸੁਣੀਏ ਨਾ, ਸਾਡਾ ਕੁਝ ਬਣ ਜਾਏ। ਜਿੰਨੀ ਇਕਾਗਰਤਾ ਨਾਲ ਗੱਲਾਂ ਹੋ ਰਹੀਆਂ, ਮਤਲਬ ਇਹ ਵੀ ਨਹੀਂ ਪਤਾ ਲੱਗ ਰਿਹਾ ਸਾਨੂੰ ਕੁਝ ਕਹਿ ਰਿਹਾ। ਦੇਖੋ ਮਨ ਹੀ ਜੋੜਦਾ, ਜੇ ਇੱਥੇ ਜੋੜਦੇ ਕਿੰਨਾ ਭਲਾ ਹੋ ਜਾਏ ਸਾਡਾ, ਗੁਰੂ ਕਿਰਪਾ ਕਰੇ। ਬਾਣੀ 'ਚ ਗੁਰੂ ਸਾਹਿਬ ਨੇ ਇਸੇ ਕਰਕੇ ਕਿਹਾ ਸੀ, ਕਹਿੰਦੇ ਜੇ ਉਸਤਤ ਕਰਨੀ ਹੈ ਨਾ, ਇਹ ਬਹੁਤ ਸੈਂਸਿਟਿਵ ਵਿਸ਼ਾ ਹੈ, ਇਹਨੂੰ ਨਾਜ਼ੁਕ ਸਮਝਿਆ ਕਰੋ। ਅਸੀਂ ਧਰਮ ਪ੍ਰਤੀ ਸੀਰੀਅਸ ਨਹੀਂ ਹੋਏ, ਮੈਂ ਬਹੁਤ ਵਾਰੀ ਬੇਨਤੀ ਕਰਦਾ। ਸੰਸਾਰ ਲਈ, ਗੱਲਾਂ ਲਈ, ਦੁਨੀਆ ਲਈ, ਪਰਿਵਾਰ ਲਈ, ਮਾਇਆ ਲਈ, ਕੰਮਾਂ ਲਈ, ਪਾਰਟੀਆਂ ਲਈ ਬੜੇ ਸੀਰੀਅਸ ਹਾਂ, ਧਰਮ ਲਈ ਆਪਾਂ ਸੀਰੀਅਸ ਨਹੀਂ ਹੈ। ਗੁਰੂ ਕਿਰਪਾ ਕਰਨ, ਬਖਸ਼ਿਸ਼ ਕਰਨ।
ਤਾਰੂ ਸਿੰਘ ਕਹਿਣ ਲੱਗੇ, ਗੁਰੂ ਨਾਨਕ ਦੀ ਸਿੱਖੀ ਹੈ, ਭਾਗਾਂ ਨਾਲ ਮਿਲਦੀ ਹੈ, ਸਾਨੂੰ ਇਹਦੇ ਤੇ ਮਾਣ ਹੈ, ਅਸੀਂ ਜਾਨ ਦੇ ਸਕਦੇ ਹਾਂ ਪਰ ਸਿੱਖੀ ਨਹੀਂ ਤਿਆਗ ਸਕਦੇ। ਗੱਲ ਚੱਲੀ ਕੇਸਾਂ ਦੀ, ਕਹਿੰਦੇ ਕੇਸਾਂ ਧਾਰੀ, ਕਹਿੰਦੇ ਗੁਰੂ ਨੇ ਬਖਸ਼ੇ ਨੇ, ਮਾਲਕ ਦੀ ਮਿਹਰ ਹੈ, ਕਿਰਪਾ ਹੈ। ਉੱਥੇ ਜ਼ਕਰੀਆ ਖਾਂ ਗੁੱਸੇ 'ਚ ਆ ਗਿਆ, ਕਹਿੰਦਾ ਜਿਹੜੇ ਕੇਸਾਂ ਦਾ ਤੈਨੂੰ ਇੰਨਾ ਮਾਣ ਹੈ ਨਾ, ਇੰਨਾ ਤੂੰ ਖੁੱਬਿਆ ਫਿਰਦਾ, ਮੈਂ ਇਹ ਤੇਰੇ ਸਿਰ ਦੇ ਵਿੱਚ ਜੁੱਤੀਆਂ ਮਾਰ-ਮਾਰ ਕੇ ਤੇਰੇ ਕੇਸ ਝਾੜ ਦੇਣੇ ਆ। ਹੁਣ ਇਹ ਗੱਲ ਤੇ ਉਹ ਕਹਿ ਬੈਠੇ ਆ। ਹੁਣ ਦੇਖੋ, ਜਿਹੜਾ ਕਮਾਈ ਵਾਲਾ ਬੰਦਾ ਹੁੰਦਾ ਨਾ, ਉਹ ਇੱਕਦਮ ਰਿਐਕਟ ਨਹੀਂ ਕਰਦਾ। ਭਾਈ ਤਾਰੂ ਸਿੰਘ ਕੋਲ ਇੰਨਾ ਸਿਦਕ ਹੈ, ਇੰਨੀ ਤਾਕਤ ਹੈ, ਇੰਨੀ ਸ਼ਕਤੀ ਹੈ, ਚਾਹੁੰਦੇ ਜ਼ਕਰੀਆ ਖਾਨ ਦੀ ਸੰਘੀ ਨੱਪ ਕੇ ਉੱਥੇ ਹੀ ਖਤਮ ਕਰ ਦਿੰਦੇ, ਪਰ ਉਹਦੀ ਉਹ ਸਜ਼ਾ ਨਹੀਂ ਸੀ ਬਣਨੀ। ਭਾਈ ਤਾਰੂ ਸਿੰਘ ਕਹਿਣ ਲੱਗੇ ਵੀ ਠੀਕ ਹੈ, ਤੂੰ ਗੱਲ ਤੇ ਕਹਿ ਤੀ ਹੈ, ਪਰ ਹੁਣ ਸਮਾਂ ਦੱਸੇਗਾ ਵੀ ਜੁੱਤੀ ਕਿਹਦੀ ਹੈ ਤੇ ਕੇਸ ਕਿਹਦੇ ਝੜਦੇ ਆ, ਸਿਰ 'ਚ ਕਿਹਦੇ ਪੈਣੀ ਹੈ। ਕਹਿੰਦੇ ਹੁਣ ਤੂੰ ਦੇਖੀ ਹੁਣ ਬਣਦਾ ਕੀ ਹੈ, ਕੋਈ ਗੱਲ ਨਹੀਂ। ਕਹਿੰਦੇ ਵੀ ਇੱਦਾਂ ਕਰੋ, ਇਹਨੂੰ ਬਹੁਤ ਮਾਣ ਹੈ, ਇਹਦਾ ਖੋਪਰ ਉਤਾਰ ਦਿਓ। ਕਈਆਂ ਨੇ ਕਿਹਾ ਕੇਸਾਂ ਕੇਸ ਕੱਟੇ ਨਹੀਂ ਗਏ, ਕਈਆਂ ਨੇ ਕਿਹਾ ਵੀ ਖੋਪਰ ਹੀ ਸਿੱਧਾ ਉਤਾਰਤਾ। ਖੋਪਰ ਦਾ ਅਰਥ ਹੈ ਉੱਪਰ ਜਿਹੜਾ ਪਾਰਟ ਹੈ ਨਾ ਸਾਡੇ ਬ੍ਰੇਨ ਤੇ ਸਿਰ ਤੇ, ਇਹ ਅਸਲ 'ਚ ਇੱਥੇ ਜੁਆਇੰਟ ਉੱਪਰ ਚਮੜੀ ਨਾਲ ਕਵਰ ਹੈ, ਥੋੜ੍ਹੀ ਜਿਹੀ ਸੱਟ ਲੱਗੇ ਅਲੱਗ ਹੋ ਜਾਂਦਾ ਹੁੰਦਾ। ਖੋਪਰ ਉਤਰ ਗਿਆ, ਉਤਾਰ ਕੇ ਸਾਈਡ ਤੇ ਰੱਖ ਦਿੱਤਾ, ਲਹੂ ਲੁਹਾਨ ਹੋ ਗਿਆ ਚਿਹਰਾ। ਭਾਈ ਤਾਰੂ ਸਿੰਘ ਆਨੰਦ ਚ ਮੌਜ ਚ ਬੈਠੇ ਰਹੇ, ਸ਼ੁਕਰ ਸ਼ੁਕਰ ਕਰਦੇ ਰਹੇ, ਬਾਣੀ ਦਾ ਜਾਪ ਜਪਦੇ ਰਹੇ, ਪਰਵਾਹ ਨਾ ਮੰਨੀ ਸੂਰਮੇ ਨੇ, ਕਿਉਂਕਿ ਸਿੱਧਕੀ ਸੀ, ਮਨ ਦਾ ਸੂਰਮਾ ਸੀ। ਖੋਪਰ ਲੈ ਗਿਆ, ਵੱਖ ਹੋ ਗਿਆ, ਹੱਸਣ ਲੱਗ ਪਏ, ਮਜ਼ਾਕ ਉਡਾਏ, ਬੜੀਆਂ ਗੱਲਾਂ ਕੀਤੀਆਂ। ਹੁਣ ਸਿੱਖ ਦੇ ਮੂੰਹੋਂ ਬੋਲ ਨਿਕਲੇ, ਕਮਾਈ ਵਾਲੇ ਦੇ ਮੂੰਹ ਤੇ ਪੂਰਾ ਨਾ ਹੋਵੇ। ਬਾਣੀ 'ਚ ਲਿਖਿਆ ਭਗਤ ਮੁਖੈ ਤੇ ਬੋਲਦੇ ਸੇ ਵਚਨ ਹੋਵੰਦੇ, ਉਹ ਪੂਰੇ ਹੁੰਦੇ ਨੇ ਵਚਨ ਕਮਾਈ ਵਾਲੇ ਦੇ। ਇਹਨੂੰ ਯੂਰਿਨ ਦਾ ਬੰਨ ਪੈ ਗਿਆ, ਪੇਟ 'ਚ ਦਰਦ ਉੱਠ ਖੜਿਆ, ਇੱਕਦਮ ਤਕਲੀਫ ਹੋ ਗਈ, ਹਉ ਹੱਲਾ ਮੱਚ ਗਿਆ, ਰੌਲਾ ਪੈ ਗਿਆ, ਇਹ ਚੀਕਾਂ ਮਾਰ ਰਿਹਾ, ਤੜਪ ਰਿਹਾ ਵੀ ਮੇਰਾ ਕੁਝ ਕਰੋ। ਵੈਦ ਸੱਦੇ ਗਏ, ਸ਼ਾਹੀ ਹਕੀਮ ਸੱਦੇ ਗਏ, ਫਰਕ ਨਾ ਪਿਆ। ਉਹ ਕਹਿੰਦੇ ਵੀ ਸਾਡੇ ਤੇ ਸਾਰੀਆਂ ਅਸੀਂ ਦਵਾਈਆਂ ਬੂਟੀਆਂ ਕਰ ਲਈਆਂ, ਕਹਿੰਦੇ ਨਹੀਂ ਗੱਲ ਬਣੀ। ਪਤਾ ਲੱਗ ਗਿਆ, ਸੁਬੇਗ ਸਿੰਘ ਨੂੰ ਬੁਲਾਇਆ ਗਿਆ। ਕਹਿੰਦੇ ਸੁਬੇਗ ਸਿੰਘ ਆਹ ਗੱਲ ਹੋ ਗਈ। ਕਹਿੰਦੇ ਵੀ ਭਾਈ ਤਾਰੂ ਸਿੰਘ ਨੂੰ ਕੁਝ ਕਿਹਾ ਸੀ? ਕਹਿੰਦੇ ਜ਼ਕਰੀਆ ਖਾਨ ਨੇ ਆਹ ਗੱਲ ਕਹੀ ਸੀ ਵੀ ਸਿਰ 'ਚ ਜੁੱਤੀਆਂ ਮਾਰਾਂਗਾ। ਭਾਈ ਤਾਰੂ ਸਿੰਘ ਨੇ ਕਿਹਾ ਸੀ ਸਮਾਂ ਦੱਸੇਗਾ ਜੁੱਤੀ ਕਿਹਦੀ ਤੇ ਸਿਰ ਕਿਹਦਾ। ਕਹਿੰਦੇ ਬਸ ਫਿਰ ਹੁਣ ਭਾਈ ਤਾਰੂ ਸਿੰਘ ਦਾ ਹੀ ਬਚਨ ਪੂਰਾ ਹੋਣਾ ਹੈ। ਉਦੋਂ ਫਿਰ ਹੱਲ ਇਹ ਕੀਤਾ ਗਿਆ, ਕਹਿੰਦੇ ਵੀ ਜਿੰਨਾ ਚਿਰ ਭਾਈ ਤਾਰੂ ਸਿੰਘ ਦੀ ਜੁੱਤੀ ਤੇਰੇ ਸਿਰ 'ਚ ਵੱਜੇਗੀ ਉਦੋਂ ਤੱਕ ਤੈਨੂੰ ਆਰਾਮ ਮਿਲਣਾ ਹੈ। ਹੁਣ ਮਰਦਾ ਕੀ ਨਾ ਕਰਦਾ, ਕਹਿੰਦਾ ਇੱਕ ਛੱਡੋ ਸੌ ਜੁੱਤੀਆਂ ਮਾਰੋ, ਮੇਰਾ ਇਲਾਜ ਕਰੋ। ਭਾਈ ਤਾਰੂ ਸਿੰਘ ਦੀ ਜੁੱਤੀ ਫਿਰ ਜ਼ਕਰੀਆ ਖਾਨ ਦੇ ਸਿਰ 'ਚ ਮਾਰੀ ਗਈ। ਨਵਾਬ ਹੈ ਉਸ ਸਮੇਂ ਦਾ, ਸੀ ਐਮ ਦੀ ਪੋਸਟ ਹੈ ਅੱਜ ਦੀ। ਅੱਜ ਦੇ ਵੀ ਨਾ ਲੀਡਰ ਸਾਡੇ ਦੋ ਤੁੱਕੀ ਦਾ ਲੀਡਰ ਨਹੀਂ ਹੁੰਦਾ ਜਿਨ੍ਹਾਂ ਦੇ ਮਗਰ ਅਸੀਂ ਭੀੜਾਂ ਬਣਾ ਕੇ ਚੱਲਦੇ ਹਾਂ। ਖਿਮਾ ਕਰਿਓ, ਸਮਝੋ ਤੁਸੀਂ ਕਿੱਥੇ ਸੋ, ਸਟੈਂਡਰਡ ਕੀ ਸੀ ਸਾਡਾ। ਫਿਰ ਇੱਕ ਸਿੱਖ ਦੀ ਜੁੱਤੀ ਨਵਾਬ ਦੇ ਸਿਰ 'ਚ ਮਾਰੀ ਜਾਂਦੀ ਹੈ, ਜ਼ਕਰੀਆ ਖਾਨ ਦੇ ਸਿਰ 'ਚ, ਔਰ ਓਨਾ ਚਿਰ ਜੁੱਤੀਆਂ ਮਾਰੀਆਂ ਜਾਂਦੀਆਂ ਜਦੋਂ ਤੱਕ ਉਹਦੀ ਮੌਤ ਨਹੀਂ ਹੁੰਦੀ। ਉਹਨੇ ਆਪ ਹੀ ਕਹਿ ਤਾ, ਕਹਿੰਦਾ ਮੇਰੇ ਜੁੱਤੀਆਂ ਮਾਰੋ, ਉਨੀਆਂ ਮਾਰੋ ਜਦੋਂ ਤੱਕ ਮੈਂ ਪੂਰੀ ਤਰ੍ਹਾਂ ਠੀਕ ਨਹੀਂ ਹੁੰਦਾ। ਕਹਿੰਦਾ ਮੈਨੂੰ ਬੰਨ੍ਹ ਲਓ। ਉਹਦੇ ਹੱਥ ਬੰਨੇ ਗਏ, ਪੈਰ ਬੰਨੇ, ਬੰਨ੍ਹ ਬੰਨ੍ਹ ਕੇ ਜੁੱਤੀਆਂ ਮਾਰੀਆਂ। ਉਹਨੇ 'ਚ ਫਿਰ ਬਾਬਾ ਜੀ ਦੇ ਬਚਨ, ਕਹੋ ਰਵਿਦਾਸ ਪਾਪੀ ਨਰਕ ਸੁਧਾਰਿਆ।
ਇਹ ਮਰਿਆ, ਨਰਕ ਸਿਧਾਰਿਆ। ਉਹ ਤੋਂ ਬਾਅਦ ਫਿਰ ਬਾਈ ਦਿਨ ਭਾਈ ਤਾਰੂ ਸਿੰਘ ਬਾਈ ਦਿਨ ਖੋਪਰੀ ਤੋਂ ਬਿਨਾਂ ਜਿਉਂਦੇ ਰਹੇ ਨੇ। ਬਾਈਵੇਂ ਦਿਨ ਜਾ ਕੇ ਫਿਰ ਉਹਨਾਂ ਨੂੰ ਦੱਸਿਆ ਗਿਆ ਵੀ ਆਹ ਭਾਣਾ ਵਾਪਰ ਗਿਆ, ਜ਼ਕਰੀਆ ਆਪਣੀ ਕੀਤੀ ਪਾ ਗਿਆ। ਫਿਰ ਭਾਈ ਸਾਹਿਬ ਨੇ ਸ਼ੁਕਰ ਸ਼ੁਕਰ ਕਰਦਿਆਂ ਜਪਜੀ ਸਾਹਿਬ ਦਾ ਪਾਠ ਕਰਕੇ ਫਿਰ ਸਰੀਰ ਤਿਆਗਿਆ। ਉਹਨਾਂ ਦੀ ਯਾਦ 'ਚ ਆਪਾਂ ਜੁੜੇ ਹਾਂ ਜਿਨ੍ਹਾਂ ਨੇ ਸਿੱਖੀ ਕੇਸਾਂ ਸਵਾਸਾਂ ਸੰਗ ਨਿਭਾਈ। ਸਤਿਕਾਰ ਕਰੀਏ, ਰੱਬ ਦੀ ਦਾਤ ਹੈ। ਰੋਜ਼ ਆਉਂਦੇ ਆ, ਤੁਸੀਂ ਕੱਟੀ ਜਾਂਦੇ ਹੋ, ਫੇਰ ਆ ਜਾਂਦੇ ਨੇ। ਇਹ ਕਿਰਪਾ ਹੀ ਹੈ ਤੇ ਹੋਰ ਕੀ ਹੈ। ਚੰਗੀ ਚੀਜ਼ ਨਾ ਤੁਸੀਂ ਇੱਕ ਵਾਰ ਦੇ ਦਿਓ, ਅਗਲਾ ਮੋੜ ਦੇ ਬੰਦਾ ਦੁਬਾਰਾ ਨਹੀਂ ਦਿੰਦਾ। ਅਗਲਾ ਕਹਿੰਦਾ ਤੈਨੂੰ ਕਿਹੜਾ ਕਦਰ ਹੈ, ਪਰ ਸ਼ੁਕਰ ਕਰੋ ਰੱਬ ਫੇਰ ਦੇ ਰਿਹਾ। ਜੇ ਸਾਨੂੰ ਖੋਦੇ ਬਣਾ ਦੇ ਬੀਬੀਆਂ ਵਰਗੇ ਮੂੰਹ ਨਿਕਲਣ, ਫਿਰ ਕੀ ਕਰੋਗੇ? ਫਿਰ ਕੀ ਕਰੋਗੇ? ਫਿਰ ਕਹੋਗੇ ਇਹ ਕੀ ਹੋ ਗਿਆ, ਪੰਗਾ ਲੈ ਲਿਆ। ਨਾ, ਇਹਦਾ ਸਤਿਕਾਰ ਕਰੋ। ਗੁਰੂ ਸਾਹਿਬ ਨੇ ਦੇਖੋ, ਪਰਮੇਸ਼ਰ ਨੇ ਕੈਸੀ ਉਹਨੇ ਕਲਾਕਾਰੀ ਦੇਖੋ ਵੀ ਮਰਦ ਨੂੰ ਕੇਸ ਦਿੱਤੇ, ਔਰਤ ਨੂੰ ਨਹੀਂ ਦਿੱਤੇ ਚਿਹਰੇ ਤੇ। ਇਹਦਾ ਅਰਥ ਹੈ ਵੀ ਔਰਤਾਂ ਦੀ, ਬੀਬੀਆਂ ਦੀ ਸੁੰਦਰਤਾ ਬਿਨਾਂ ਕੇਸਾਂ ਤੋਂ ਚਿਹਰੇ ਤੇ, ਮਰਦ ਦੀ ਸੁੰਦਰਤਾ ਕੇਸਾਂ ਨਾਲ ਹੈ। ਰੱਬ ਨੂੰ ਵੀ ਬਾਣੀ 'ਚ ਕਿਹਾ ਗਿਆ, ਕੇਸੋ ਕੇਸੋ ਕੂਕੀਆ ਨਾਸ ਹੋਈਐ ਅਸਾਰ। ਵੀ ਰੱਬਾ ਤੂੰ ਵੀ ਕੇਸਾਂ ਵਾਲਾ ਹੈ, ਤੇਰੇ ਸੋਹਣੇ ਨੱਕ ਜਿਹਨੇ ਲੰਮੜੇ ਵਾਲਾ, ਤੇਰਾ ਨੈਣ ਨਕਸ਼ ਬੜੇ ਸੁੰਦਰ ਨੇ, ਤੇਰੇ ਵਾਲ ਬਹੁਤ ਲੰਮੇ ਨੇ, ਬੜੇ ਸੁੰਦਰ ਨੇ, ਮੈਂ ਇਹਨਾਂ ਦੀ ਕਦਰ ਕਰਦਾ। ਦਸ਼ਮੇਸ਼ ਪਿਤਾ ਨੇ ਖੰਡੇ ਬਾਟੇ ਦੀ ਪੌਲ ਛਕਾਈ, ਅਨੰਦਪੁਰ ਸਾਹਿਬ ਦੀ ਧਰਤੀ ਤੇ ਨਾਮ ਰੱਖਿਆ ਕੇਸਗੜ੍ਹ। ਰੱਖਣਾ ਤੇ ਅੰਮ੍ਰਿਤਗੜ੍ਹ ਚਾਹੀਦਾ ਸੀ, ਅੰਮ੍ਰਿਤ ਛਕਾਇਆ ਮਹਾਰਾਜ ਨੇ, ਉੱਥੇ ਵੀ ਨਾਮ ਕੇਸਗੜ੍ਹ ਰੱਖਿਆ। ਕੇਸਾਂ ਦੀ ਮਾਨਤਾ ਦਰਸਾਈ ਹੈ। ਬੀਬੀਆਂ ਭੈਣਾਂ ਨੂੰ ਵੀ ਬੇਨਤੀ ਆ, ਜਿਹੜੀਆਂ ਬੇਅਦਬੀ ਕਰਦੀਆਂ, ਭਰਵੱਟੇ ਭਰਵੁੱਟੇ ਕੁਛ ਨਹੀਂ ਰੱਖਿਆ ਇਹਨਾਂ ਚੀਜ਼ਾਂ 'ਚ। ਗੁਰੂ ਦੀ ਕਿਰਪਾ ਦੇ ਪਾਤਰ ਬਣੋ। ਸਭ ਵਡਿਆਈਆਂ ਹਰ ਨਾਮ ਵਿੱਚ, ਜੇ ਨਾਮ ਚਿੱਤ ਲਾਈਐ, ਉਹਦੇ ਨਾਲ ਜੁੜ ਜਾਓ, ਗੁਰੂ ਦੀਆਂ ਸਾਰੀਆਂ ਬਖਸ਼ਿਸ਼ਾਂ ਹੋਣਗੀਆਂ। ਤਾਂ ਸਤਿਗੁਰੂ ਭਲਾ ਕਰਨ, ਸਾਰਿਆਂ ਨੂੰ ਨਾਮਦਾਨ, ਚੜ੍ਹਦੀ ਕਲਾ, ਗੁਰਸਿੱਖੀ ਜੀਵਨ ਬਖਸ਼ਣ।